ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ ਤੇ ਜੀ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਆ ਜਿਨ ਅਸਟੀਲੋ। ਹਾਂਜੀ, ਜਿਨ ਅਸਟੀਲੋ ਦੋ ਹਜ਼ਾਰ ਨੌਂ ਰਜਿਸਟਰਡ ਦਸ। ਕਾਰ ਦਾ ਵਾਕ ਰਾਉਂਡ ਤੁਹਾਨੂੰ ਦਿਖਾਉਂਦੇ ਆ ਜੀ। ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈ, ਚਾਰੋਂ ਟਾਇਰ ਨਵੇਂ ਨੇ, ਉਣਹੱਤਰ ਹਜ਼ਾਰ ਚੱਲੀ ਹੋਈ ਹੈ ਜੀ, ਦੋਨੋਂ ਚਾਬੀਆਂ ਨੇ। ਮਾੜਾ ਮੋਟਾ ਸੁੱਕਾ ਡੈਂਟ ਕਾਰ ਦੇ ਵਿੱਚ ਹੈਗਾ ਜੀ, ਸ਼ੀਸ਼ੇ ਦੇ ਸਾਰੇ ਨਾਲ ਦੇ ਨੇ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਤੁਹਾਨੂੰ ਕੱਲੀ ਕੱਲਾ ਪਾਰਟ ਹੈ ਜਿਹੜਾ ਇਹਦਾ ਖੋਲ ਕੇ ਵੀ ਦਿਖਾਵਾਂਗੇ। ਸਰਟੀਫਾਈਡ ਰਿਪੋਰਟ ਹੋਊਗੀ। ਕੱਲੀਆਂ ਅਗਲੇ ਪਿਛਲੇ ਬੰਪਰ ਦੀਆਂ ਕਿਨਾਰੀਆਂ ਕਿਨਾਰੀਆਂ ਟੱਚਿੰਗ ਹੈਗੀਆਂ ਨੇ ਜੀ। ਸਾਰੇ ਸ਼ੀਸ਼ੇ ਨੇ ਨਾਲ ਦੇ ਨੇ ਜੀ। ਦੇਖੋ ਜੀ, ਡਿਊਲ ਟੋਨ ਇੰਟੀਰੀਅਰ ਦੇ ਵਿੱਚ ਉਣਹੱਤਰ ਹਜ਼ਾਰ, ਉਣਹੱਤਰ ਹਜ਼ਾਰ ਚੱਲੀ ਹੋਈ ਹੈ ਜੀ। K ਦਸ ਵਾਲਾ ਗੇਅਰ ਲੀਵਰ ਆਉਂਦਾ ਜੀ ਤੇ K ਦਸ ਵਾਲਾ ਹੀ ਸਟੀਅਰਿੰਗ ਆਉਂਦਾ ਹੈ, K ਦਸ ਵਾਲਾ ਹੀ ਇੰਜਣ ਆਉਂਦਾ ਜੀ। ਸਪੇਸ ਬਹੁਤ ਵਧੀਆ ਰਹਿੰਦੀ ਹੈ ਦੋਸਤੋ। ਟਾਇਰ ਦੇਖੋ ਬਿਲਕੁਲ ਨਵੇਂ ਨੇ, ਚਾਰੇ ਵਿੰਡੋ ਪਾਵਰ ਨੇ। ਇਹ ਪਾਵਰ ਵਿੰਡੋ ਦਾ ਸੁੱਚ ਆਉਂਦਾ ਇਹਦਾ ਤੇ ਡਿੱਗੀ ਵਾਈਪਰ ਵੀ ਆਉਂਦਾ ਕਾਰ ਦੇ ਵਿੱਚ। ਸ਼ੀਸ਼ੇ ਸਾਰੇ ਨਾਲ ਦੇ, ਬੂਟ ਸਪੇਸ ਵੀ ਵਧੀਆ ਰਹਿੰਦੀ ਹੈ ਜੀ। ਦੇਖੋ ਬੂਟ ਸਪੇਸ, ਇਹਦਾ ਆ ਗਿਆ ਫੱਟਾ, ਇਹ ਫੱਟਾ ਜੀ। ਬੂਟ ਸਪੇਸ ਵਧੀਆ ਰਹਿੰਦੀ ਹੈ ਤੇ ਫਰਸ਼ ਫੁਰਸ਼ ਸਾਰੀ ਗੱਡੀ ਚੈੱਕ ਹੋਈ ਹੋਈ ਹੈ। ਵਧੀਆ ਕਾਰ ਹੈ ਜੀ। ਦੇਖੋ, ਨੀਟ ਐਂਡ ਕਲੀਨ, ਬਹੁਤ ਸਾਫ ਸੁਥਰੀ ਗੱਡੀ। ਬੌਂਡ ਚੱਕ ਕੇ ਵੀ ਸੋਹਣੀ ਹੈ ਕਾਰ ਪੂਰੀ ਤੇ ਕੋਈ ਕੰਮ ਖਰਚਾ ਨਹੀਂ ਹੈਗਾ ਦੋਸਤੋ। ਤੁਹਾਨੂੰ ਚਾਬੀ ਵੀ ਦਿਖਾਣਾ ਮੈਂ ਇਹਦੀ। ਤੇ ਜਿਹੜੀ ਸਵਿਫਟ V X I ਚ ਜਾਂ V D I ਦੇ ਵਿੱਚ ਬਾਰਾਂ ਤੇਰਾਂ ਮਾਡਲ ਦੇ ਵਿੱਚ ਕੰਪਨੀ ਵੱਲੋਂ ਜਿਹੜੀ ਚਾਬੀ ਆਉਣ ਲੱਗੀ ਆ, ਉਹ ਵਾਲੀ ਚਾਬੀ ਹੈ। ਫਰੰਟ ਸ਼ੀਸ਼ੇ ਤੇ ਹਲਕੀ ਜੀ ਨਾ ਇੰਨੀ ਕ ਇੱਥੋਂ ਸ਼ੁਰੂ ਹੋ ਕੇ ਇਸ ਤਰ੍ਹਾਂ ਜੀ ਤਰੇੜ ਹੈਗੀ, ਜਿੱਧਰ ਨੂੰ ਮੇਰਾ ਹੱਥ ਗਿਆ ਸੀ, ਤੇ ਹਲਕੀ ਜੀ ਤਰੇੜ ਉਹ ਉਵੇਂ ਹੀ ਹੈ, ਬਟ ਨਾਲ ਦਾ ਸ਼ੀਸ਼ਾ ਜੀ, ਬੌਂਡ ਨਾਲ ਦਾ ਜੀ। ਫੱਟੀ ਫੁੱਟੀ ਸਾਰੀ ਕਾਰ ਨਵਿਆਂ ਵਰਗੀ ਆ। ਸੱਤਰ ਹਜ਼ਾਰ ਚੱਲੀ, ਚੱਲੀ ਦੀ ਗਾਰੰਟੀ ਹੈ, ਮੀਟਰ ਦੀ ਗਾਰੰਟੀ ਰਹੂਗੀ ਜੀ, ਕੋਈ ਐਸੀ ਗੱਲ ਨਹੀਂ। ਇੰਜਨ ਗੇਅਰ ਦੀ ਗਾਰੰਟੀ ਹੈ। ਚੰਗੀ ਕਾਰ ਹੈ। ਤੁਸੀਂ ਕਾਰ ਬਾਏ ਕਰਨਾ ਚਾਹੁੰਦੇ ਹੋ, ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਗੱਡੀ ਬਾਰੇ ਜਾਣਕਾਰੀ ਲੈ ਸਕਦੇ ਹੋ। ਵਧੀਆ ਗੱਡੀ ਹੈ, ਜਿਨ ਅਸਟੀਲੋ ਪੈਟਰੋਲ ਦੀ, ਨੌ ਰਜਿਸਟਰਡ ਦਸ, ਸੱਤਰ ਹਜ਼ਾਰ, ਉਣਹੱਤਰ ਹਜ਼ਾਰ ਚੱਲੀ ਹੋਈ, ਚਾਰੋਂ ਟਾਇਰ ਨਵੇਂ ਨੇ, ਸੀਟ ਕਵਰ ਮੈਟਿੰਗ ਇਹਦੀ ਓਕੇ ਹੈ, ਏਸੀ ਵਰਕਿੰਗ ਹੈ ਜੀ। ਹੁਣ ਫਿਲਹਾਲ ਦੀ ਘੜੀ ਕੋਈ ਕੰਮ ਖਰਚਾ ਨਹੀਂ ਹੈਗਾ। ਮਾੜਾ ਮੋਟਾ ਸਰਵਿਸ ਆਪਾਂ ਹਜ਼ਾਰ ਦੋ ਹਜ਼ਾਰ ਰੁਪਈਆ ਬੰਦਾ ਲਗਾ ਸਕਦਾ ਜੀ। ਤੇ ਕਾਰ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਤਾਂ ਕਿ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਕਾਰਾਂ ਦੀ ਵੀਡੀਓ ਲਿਆ ਸਕੀਏ। ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਕਿਸੇ ਹੋਰ ਕਾਰ ਦੀ ਜਾਣਕਾਰੀ ਲੈਣੀ ਹੈ, ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਕਿਸੇ ਵੀ ਹੋਰ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ।
ਤੇ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਅਗਲੀ ਕਾਰ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।